ਸਤਿ ਸ੍ਰੀ ਅਕਾਲ, ਦ ਡੀਪ ਡਾਈਵ ਵਿੱਚ ਤੁਹਾਡਾ ਸਵਾਗਤ ਹੈ। ਇਹ ਉਹ ਥਾਂ ਹੈ ਜਿੱਥੇ ਅਸੀਂ ਤੁਹਾਡੇ ਭੇਜੇ ਹੋਏ ਸਰੋਤਾਂ ਦੀਆਂ ਪਰਤਾਂ ਖੋਲ੍ਹਦੇ ਹਾਂ ਅਤੇ ਉਹਨਾਂ ਵਿੱਚੋਂ ਮਤਲਬ ਸਭ ਤੋਂ ਅਹਿਮ ਨੁਕਤੇ ਕੱਢਦੇ ਹਾਂ। ਤੇ ਅੱਜ ਸਾਡੇ ਕੋਲ ਇੱਕ ਬਹੁਤ ਹੀ ਅ, ਨਿੱਜੀ ਜਿਹਾ ਵਿਸ਼ਾ ਹੈ। ਇੱਕ ਸਰੋਤੇ ਨੇ ਸਾਨੂੰ ਇੱਕ ਲਿਖਤ ਭੇਜੀ ਹੈ ਜਿਸ ਦਾ ਸਿਰਲੇਖ ਹੈ ਜੀਵਨ ਦਾ ਚੱਕਰ, ਧੀਰਜ ਨਾਲ ਆਪਣੇ ਬਜ਼ੁਰਗਾਂ ਦਾ ਸਨਮਾਨ। ਹੁਣ ਦੇਖੋ, ਪਹਿਲੀ ਨਜ਼ਰ ਇਹ ਲੱਗਦਾ ਹੈ ਕਿ ਹਾਂ, ਸਾਨੂੰ ਬਜ਼ੁਰਗਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਸਭ ਨੂੰ ਪਤਾ ਹੈ।
ਹਾਂ, ਇਹ ਤਾਂ ਆਮ ਜਿਹੀ ਗੱਲ ਹੈ।
ਪਰ ਸਾਡਾ ਮਕਸਦ ਇਸ ਤੋਂ ਕਿਤੇ ਡੂੰਘਾ ਜਾਣਾ ਹੈ। ਅਸੀਂ ਇਹ ਸਮਝਣਾ ਹੈ ਕਿ ਇਸ ਲਿਖਤ ਵਿੱਚ ਅਜਿਹਾ ਕੀ ਖਾਸ ਹੈ ਜੋ ਸਾਡੀ ਸੋਚ ਨੂੰ ਬਦਲ ਸਕਦਾ ਹੈ, ਖਾਸ ਕਰਕੇ ਉਹਨਾਂ ਪਲਾਂ ਵਿੱਚ ਜਦੋਂ ਅਸੀਂ ਖਿੱਝ ਜਾਂਦੇ ਹਾਂ।
ਬਿਲਕੁਲ। ਮਕਸਦ ਸਿਰਫ ਇਹ ਕਹਿਣਾ ਨਹੀਂ ਕਿ ਧੀਰਜ ਰੱਖੋ, ਸਗੋਂ ਇਹ ਖੋਜਣਾ ਹੈ ਕਿ ਧੀਰਜ ਰੱਖਣਾ ਔਖਾ ਕਿਉਂ ਲੱਗਦਾ ਹੈ ਤੇ ਇਸ ਲਿਖਤ ਦੇ ਹਿਸਾਬ ਨਾਲ ਸਾਡਾ ਨਜ਼ਰੀਆ ਕਿਵੇਂ ਇਸ ਨੂੰ ਸੌਖਾ ਬਣਾ ਸਕਦਾ ਹੈ। ਅਸੀਂ ਸਿਰਫ ਕੀ ਕਰਨਾ ਹੈ,
ਸਗੋਂ ਕਿਉਂ ਕਰਨਾ ਹੈ ਤੇ ਗੱਲ ਕਰਾਂਗੇ।
ਹਾਂ, ਉਸ ਦੇ ਪਿੱਛੇ ਦੇ ਵਿਗਿਆਨਿਕ ਤੇ ਮਨੋਵਿਗਿਆਨਿਕ ਕਾਰਨਾਂ ਤੇ।
ਚਲੋ ਫਿਰ ਸ਼ੁਰੂ ਕਰਦੇ ਹਾਂ ਉਸ ਸਥਿਤੀ ਤੋਂ ਜਿਸ ਦਾ ਸਾਹਮਣਾ ਮੈਨੂੰ ਲੱਗਦਾ ਅਸੀਂ ਸਾਰਿਆਂ ਨੇ ਕੀਤਾ ਹੋਣਾ। ਸਾਡੇ ਘਰ ਦਾ ਕੋਈ ਬਜ਼ੁਰਗ ਉਹੀ ਸਵਾਲ ਵਾਰ-ਵਾਰ ਪੁੱਛਦਾ ਹੈ, ਭਾਵੇਂ ਅਸੀਂ ਹੁਣੇ ਜਵਾਬ ਦਿੱਤਾ ਹੋਵੇ।
ਹਾਂ ਹਾਂ, ਇਹ ਬਹੁਤ ਹੁੰਦਾ ਹੈ।
ਜਾਂ ਫਿਰ ਕੋਈ ਕਹਾਣੀ ਸੁਣਾਉਂਦੇ ਸੁਣਾਉਂਦੇ ਵਿਚਾਲੇ ਹੀ ਭੁੱਲ ਜਾਂਦੇ ਨੇ ਤੇ ਸਾਡੇ ਅੰਦਰੋਂ ਇੱਕਦਮ ਆਵਾਜ਼ ਆਉਂਦੀ ਹੈ, ਮੈਂ ਹੁਣੇ ਤਾਂ ਦੱਸਿਆ ਸੀ।
ਤੁਹਾਨੂੰ ਯਾਦ ਕਿਉਂ ਨਹੀਂ ਰਹਿੰਦਾ?
ਬਿਲਕੁਲ, ਇਸ ਲਿਖਤ ਵਿੱਚ ਗੱਲ ਇੱਥੋਂ ਹੀ ਸ਼ੁਰੂ ਹੁੰਦੀ ਹੈ।
ਹਾਂ, ਤੇ ਇੱਥੇ ਹੀ ਇਹ ਲਿਖਤ ਇੱਕ ਬਹੁਤ ਵੱਡਾ ਮਤਲਬ ਨਜ਼ਰੀਏ ਦਾ ਬਦਲਾਅ ਲਿਆਂਦੀ ਹੈ। ਇਹ ਕਹਿੰਦੀ ਹੈ ਕਿ ਅਸੀਂ ਇਸ ਨੂੰ ਇੱਕ ਯਾਦਦਾਸ਼ਤ ਦੀ ਸਮੱਸਿਆ ਸਮਝਦੇ ਹਾਂ,
ਹਾਂ, ਜਾਂ ਸੁਣਨ ਦੀ ਗਲਤੀ।
ਜਦਕਿ ਅਸਲ ਵਿੱਚ ਇਹ ਦਿਮਾਗ ਦੀ ਪ੍ਰੋਸੈਸਿੰਗ ਦੀ ਗਤੀ ਨਾਲ ਜੁੜਿਆ ਹੋਇਆ ਹੈ। ਲਿਖਤ ਕਹਿੰਦੀ ਹੈ ਕਿ ਉਮਰ ਨਾਲ ਦਿਮਾਗ ਦੇ ਸੈੱਲ ਯਾਨੀ ਨਿਊਰੋਨਸ, ਉਹਨਾਂ ਵਿਚਲਾ ਸੰਚਾਰ ਹੌਲੀ ਹੋ ਜਾਂਦਾ ਹੈ।
ਹੂੰ ਬਿਲਕੁਲ।
ਪਰ ਇਸ ਦਾ ਅਸਲ ਮਤਲਬ ਕੀ ਹੈ?
ਹਾਂ, ਇਹ ਗੱਲ ਸੁਣਨ ਨੂੰ ਬਹੁਤ, ਕੀ ਕਹਿੰਦੇ ਨੇ, ਟੈਕਨੀਕਲ ਜਿਹੀ ਲੱਗਦੀ ਹੈ। ਨਿਊਰੋਨਸ ਹੌਲੀ ਹੋ ਜਾਂਦੇ ਹਨ, ਸਾਡੇ ਰੋਜ਼ ਦੇ ਵਿਹਾਰ ਨਾਲ ਇਸ ਦਾ ਕੀ ਸੰਬੰਧ ਹੈ?
ਇਸ ਨੂੰ ਸਮਝਣ ਲਈ ਨਾ ਲਿਖਤ ਇੱਕ ਬਹੁਤ ਵਧੀਆ ਉਦਾਹਰਣ ਦਿੰਦੀ ਹੈ। ਸਾਡੇ ਦਿਮਾਗ ਦਾ ਇੱਕ ਹਿੱਸਾ ਹੁੰਦਾ ਹੈ ਹਿੱਪੋਕੈਂਪਸ।
ਹਿੱਪੋਕੈਂਪਸ।
ਹਾਂ, ਇਸ ਨੂੰ ਇੰਜ ਸਮਝੋ ਕਿ ਇਹ ਦਿਮਾਗ ਦਾ ਮੈਮਰੀ ਫਾਈਲਿੰਗ ਕੈਬਨਿਟ ਹੈ। ਜਦੋਂ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਾਂ ਇਹ ਹਿੱਸਾ ਉਸ ਨੂੰ ਫੜ ਕੇ ਸਹੀ ਫਾਈਲ ਵਿੱਚ ਲਗਾ ਦਿੰਦਾ ਹੈ ਤਾਂ ਕਿ ਬਾਅਦ ਵਿੱਚ ਯਾਦ ਆ ਸਕੇ।
ਅੱਛਾ।
ਉਮਰ ਨਾਲ ਇਹ ਫਾਈਲਰ ਥੋੜਾ ਹੌਲੀ ਹੋ ਜਾਂਦਾ ਹੈ, ਕਈ ਵਾਰ ਥੋੜਾ ਲਾਪਰਵਾਹ ਵੀ। ਇਸ ਲਈ ਜਦੋਂ ਕੋਈ ਬਜ਼ੁਰਗ ਦੁਬਾਰਾ ਉਹੀ ਸਵਾਲ ਪੁੱਛਦਾ ਹੈ,
ਤਾਂ ਮਤਲਬ ਇਹ ਨਹੀਂ ਕਿ ਉਸਨੇ ਸੁਣਿਆ ਨਹੀਂ।
ਬਿਲਕੁਲ, ਮਤਲਬ ਇਹ ਹੈ ਕਿ ਜਾਣਕਾਰੀ ਸੁਣੀ ਤਾਂ ਗਈ, ਪਰ ਉਹ ਸਹੀ ਤਰ੍ਹਾਂ ਅ, ਫਾਈਲ ਨਹੀਂ ਹੋ ਸਕੀ।
ਵਾਹ, ਇਹ ਤਾਂ ਪੂਰਾ ਨਜ਼ਰੀਆ ਹੀ ਬਦਲ ਦਿੰਦੀ ਹੈ ਗੱਲ।
ਹਾਂ।
ਮਤਲਬ ਸਮੱਸਿਆ ਕੰਨਾਂ ਵਿੱਚ ਨਹੀਂ, ਦਿਮਾਗ ਦੇ ਫਾਈਲਿੰਗ ਸਿਸਟਮ ਵਿੱਚ ਹੈ।
ਹਾਂਜੀ।
ਤਾਂ ਜਦੋਂ ਅਸੀਂ ਖਿੱਝਦੇ ਹਾਂ, ਅਸੀਂ ਅਸਲ ਵਿੱਚ ਇੱਕ ਕੁਦਰਤੀ, ਇੱਕ ਬਾਇਓਲੋਜੀਕਲ ਪ੍ਰਕਿਰਿਆ ਤੇ ਗੁੱਸਾ ਕਰ ਰਹੇ ਹੁੰਦੇ ਹਾਂ।
ਬਿਲਕੁਲ। ਤੁਸੀਂ ਕਿਸੇ ਤੇ ਇਸ ਲਈ ਗੁੱਸੇ ਨਹੀਂ ਹੋ ਸਕਦੇ ਕਿ ਉਸ ਦੀਆਂ ਲੱਤਾਂ ਪਹਿਲਾਂ ਜਿੰਨੀ ਤੇਜ਼ ਨਹੀਂ ਦੌੜਦੀਆਂ।
ਸਹੀ ਗੱਲ ਹੈ।
ਉਸੇ ਤਰ੍ਹਾਂ ਅਸੀਂ ਇਸ ਲਈ ਗੁੱਸੇ ਨਹੀਂ ਹੋ ਸਕਦੇ ਕਿ ਉਹਨਾਂ ਦਾ ਦਿਮਾਗ ਜਾਣਕਾਰੀ ਨੂੰ ਪਹਿਲਾਂ ਜਿੰਨੀ ਤੇਜ਼ੀ ਨਾਲ ਫਾਈਲ ਨਹੀਂ ਕਰ ਰਿਹਾ।
ਲਿਖਤ ਇਹੀ ਕਹਿੰਦੀ ਹੈ ਕਿ ਸਾਡੀ ਖਿਝ ਦਾ ਕਾਰਨ ਉਹਨਾਂ ਦੀ ਹਾਲਤ ਨਹੀਂ, ਸਗੋਂ ਸਾਡੀ ਆਪਣੀ ਗਲਤ ਉਮੀਦ ਹੈ।
ਇਸ ਨਾਲ ਮੈਨੂੰ ਲਿਖਤ ਦਾ ਇੱਕ ਹੋਰ ਅਹਿਮ ਹਿੱਸਾ ਯਾਦ ਆਉਂਦਾ ਹੈ, ਜਿੱਥੇ ਦੋ ਤਰ੍ਹਾਂ ਦੀ ਬੁੱਧੀ, ਮਤਲਬ ਇੰਟੈਲੀਜੈਂਸ ਦੀ ਗੱਲ ਹੁੰਦੀ ਹੈ। ਸ਼ਾਇਦ ਹੀ ਇਸੇ ਨਾਲ ਜੁੜਿਆ ਹੋਇਆ ਹੈ।
ਹਾਂ, ਤੇ ਸ਼ਾਇਦ ਇਸ ਪੂਰੀ ਚਰਚਾ ਦਾ ਸਭ ਤੋਂ ਮਤਲਬ ਜ਼ਰੂਰੀ ਨੁਕਤਾ ਹੈ। ਲਿਖਤ ਵਿੱਚ ਦੋ ਤਰ੍ਹਾਂ ਦੀ ਬੁੱਧੀ ਦਾ ਜ਼ਿਕਰ ਹੈ। ਇੱਕ ਹੈ ਫਲੂਇਡ ਇੰਟੈਲੀਜੈਂਸ।
ਫਲੂਇਡ, ਯਾਨੀ ਤਰਲ।
ਹਾਂ, ਤਰਲ, ਮਤਲਬ ਤੇਜ਼ੀ ਨਾਲ ਸੋਚਣ ਦੀ ਤਾਕਤ, ਨਵੀਆਂ ਸਮੱਸਿਆਵਾਂ ਨੂੰ ਝੱਟ ਸੁਲਝਾਉਣ ਦੀ ਸਮਰੱਥਾ। ਇਹ ਜਵਾਨੀ ਵਿੱਚ ਆਪਣੇ ਸਿਖਰ ਤੇ ਹੁੰਦੀ ਹੈ ਤੇ ਫਿਰ ਉਮਰ ਨਾਲ ਹੌਲੀ-ਹੌਲੀ ਘਟਦੀ ਹੈ।
ਠੀਕ ਹੈ, ਤੇ ਦੂਜੀ?
ਦੂਜੀ ਹੈ ਕ੍ਰਿਸਟਲਾਈਜ਼ਡ ਇੰਟੈਲੀਜੈਂਸ।
ਕ੍ਰਿਸਟਲਾਈਜ਼ਡ, ਜਿਵੇਂ ਜੰਮਿਆ ਹੋਇਆ ਗਿਆਨ?
ਸਹੀ ਸਮਝੇ, ਜੀਵਨ ਭਰ ਦਾ ਇਕੱਠਾ ਕੀਤਾ ਗਿਆ ਗਿਆਨ, ਤਜਰਬਾ, ਸੂਝ-ਬੂਝ। ਇਹ ਉਮਰ ਦੇ ਨਾਲ ਸਥਿਰ ਰਹਿੰਦੀ ਹੈ ਜਾਂ ਕਈ ਵਾਰ ਵੱਧ ਵੀ ਜਾਂਦੀ ਹੈ।
ਤਾਂ ਇਸ ਦਾ ਮਤਲਬ ਇਹ ਹੋਇਆ ਕਿ ਜਦੋਂ ਅਸੀਂ ਚਾਹੁੰਦੇ ਹਾਂ ਕਿ ਉਹ ਸਾਡੀ ਗੱਲ ਤੁਰੰਤ ਸਮਝ ਜਾਣ ਜਾਂ ਝਟਪਟ ਕੋਈ ਫੈਸਲਾ ਲੈ ਲੈਣ,
ਤਾਂ ਅਸੀਂ ਉਹਨਾਂ ਤੋਂ ਫਲੂਇਡ ਇੰਟੈਲੀਜੈਂਸ ਦੀ ਮੰਗ ਕਰ ਰਹੇ ਹੁੰਨੇ ਹਾਂ।
ਜਿਹੜੀ ਕੁਦਰਤੀ ਤੌਰ ਤੇ ਘੱਟ ਹੋ ਰਹੀ ਹੈ।
ਬਿਲਕੁਲ ਸਹੀ, ਤੇ ਇਹੀ ਸਾਡੀ ਨਿਰਾਸ਼ਾ ਦੀ ਜੜ ਹੈ। ਅਸੀਂ, ਤੁਸੀਂ ਦੇਖੋ, ਗਲਤ ਖੂਹ ਤੋਂ ਪਾਣੀ ਕੱਢਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਹਾਂ।
ਹੂੰ
ਲਿਖਤ ਸਾਨੂੰ ਇਹ ਸਮਝਾਉਂਦੀ ਹੈ ਕਿ ਸਾਨੂੰ ਉਹਨਾਂ ਦੀ ਫਲੂਇਡ ਇੰਟੈਲੀਜੈਂਸ ਨੂੰ ਪਰਖਣ ਦੀ ਬਜਾਏ ਉਹਨਾਂ ਦੀ ਕ੍ਰਿਸਟਲਾਈਜ਼ਡ ਇੰਟੈਲੀਜੈਂਸ ਦਾ ਫਾਇਦਾ ਲੈਣਾ ਚਾਹੀਦਾ ਹੈ।
ਮਤਲਬ?
ਮਤਲਬ ਉਹਨਾਂ ਤੋਂ ਇਹ ਨਾ ਪੁੱਛੋ ਕਿ ਕੱਲ ਰਾਤ ਖਾਣੇ ਵਿੱਚ ਕੀ ਸੀ, ਇਹ ਪੁੱਛੋ ਕਿ ਜ਼ਿੰਦਗੀ ਦੇ ਕਿਸੇ ਔਖੇ ਸਮੇਂ ਵਿੱਚੋਂ ਉਹ ਕਿਵੇਂ ਨਿਕਲੇ ਸਨ। ਫਿਰ ਦੇਖੋ ਗਿਆਨ ਦਾ ਕਿਹੋ ਜਿਹਾ ਖਜ਼ਾਨਾ ਖੁੱਲਦਾ ਹੈ।
ਇਹ ਤਾਂ ਇਹ ਤਾਂ ਇੱਕ ਵੱਡੀ ਆਹਾ ਮੂਮੈਂਟ ਵਾਲੀ ਗੱਲ ਹੈ। ਮਤਲਬ ਸਾਡਾ ਕੰਮ ਸਿਰਫ ਧੀਰਜ ਰੱਖਣਾ ਨਹੀਂ, ਸਗੋਂ ਆਪਣੇ ਸਵਾਲ ਹੀ ਬਦਲਨੇ ਹੈ।
ਆਪਣੀਆਂ ਉਮੀਦਾਂ ਬਦਲਣੀਆਂ ਹਨ।
ਹਾਂ, ਤਾਂ ਜੇਕਰ ਇਹ ਸੱਚਾਈ ਹੈ ਤਾਂ ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਲਿਖਤ ਰੋਜ਼ ਦੀ ਗੱਲਬਾਤ ਲਈ ਕੀ ਸੁਝਾਅ ਦਿੰਦੀ ਹੈ? ਅਸੀਂ ਇਸ ਨਵੀਂ ਸਮਝ ਨੂੰ ਅਮਲ ਵਿੱਚ ਕਿਵੇਂ ਲਈਏ?
ਲਿਖਤ ਵਿੱਚ ਤਿੰਨ ਮੁੱਖ ਨੁਕਤੇ ਦਿੱਤੇ ਗਏ ਹਨ। ਪਹਿਲਾ ਹੈ ਕਾਹਲੇ ਨਾ ਪਵੋ।
ਕਾਹਲੇ ਨਾ ਪਵੋ।
ਹਾਂ, ਇਸ ਦਾ ਮਤਲਬ ਸਿਰਫ ਇਹ ਨਹੀਂ ਕਿ ਹੌਲੀ ਬੋਲੋ, ਸਗੋਂ ਇਹ ਹੈ ਕਿ ਗੱਲਬਾਤ ਦੀ ਪੂਰੀ ਰਫ਼ਤਾਰ ਨੂੰ ਹੌਲੀ ਕਰ ਦਿਓ। ਉਹਨਾਂ ਨੂੰ ਆਪਣੇ ਵਿਚਾਰ ਇਕੱਠੇ ਕਰਨ, ਸ਼ਬਦ ਲੱਭਣ ਦਾ ਸਮਾਂ ਦਿਓ।
ਪਰ ਇੱਥੇ ਇੱਕ ਸਵਾਲ ਹੈ। ਅੱਜ ਦੀ ਤੇਜ਼ ਜ਼ਿੰਦਗੀ ਵਿੱਚ ਜਦੋਂ ਕੋਈ ਬਜ਼ੁਰਗ ਵਾਕ ਪੂਰਾ ਕਰਨ ਵਿੱਚ ਸਮਾਂ ਲਗਾ ਰਿਹਾ ਹੋਵੇ ਤਾਂ ਕੀ ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ? ਕਿ ਵਾਕ ਪੂਰਾ ਕਰ ਦੇਣਾ ਇੱਕ ਮਦਦ ਹੈ ਜਾਂ ਇੱਕ ਤਰ੍ਹਾਂ ਦੀ ਬੇਇੱਜ਼ਤੀ?
ਇਹ ਬਹੁਤ ਵਧੀਆ ਸਵਾਲ ਹੈ। ਲਿਖਤ ਇਸ ਬਾਰੇ ਇੱਕ ਬਹੁਤ ਹੀ ਸੂਖਮ ਗੱਲ ਕਰਦੀ ਹੈ। ਇਹ ਓਵਰ ਹੈਲਪਿੰਗ, ਮਤਲਬ ਲੋੜ ਤੋਂ ਵੱਧ ਮਦਦ ਕਰਨ ਦੇ ਖਿਲਾਫ ਚੇਤਾਵਨੀ ਦਿੰਦੀ ਹੈ।
ਅੱਛਾ।
ਜਦੋਂ ਅਸੀਂ ਉਹਨਾਂ ਦਾ ਹਰ ਵਾਕ ਪੂਰਾ ਕਰਦੇ ਹਾਂ ਜਾਂ ਉਹਨਾਂ ਦੇ ਬੋਲਣ ਤੋਂ ਪਹਿਲਾਂ ਹੀ ਜਵਾਬ ਦੇ ਦਿੰਦੇ ਹਾਂ, ਤਾਂ ਅਸੀਂ ਅਣਜਾਣੇ ਵਿੱਚ ਉਹਨਾਂ ਨੂੰ ਸੁਨੇਹਾ ਦੇ ਰਹੇ ਹੁੰਦੇ ਹਾਂ ਕਿ ਤੁਸੀਂ ਹੁਣ ਇਸ ਕਾਬਿਲ ਨਹੀਂ ਰਹੇ।
ਹੂੰ, ਮੈਂ ਤੁਹਾਡੇ ਤੋਂ ਤੇਜ਼ ਹਾਂ।
ਹਾਂ, ਇਸ ਦੇ ਬਜਾਏ ਲਿਖਤ ਕਹਿੰਦੀ ਹੈ ਕਿ ਸਾਨੂੰ ਇੱਕ ਸਹਿਯੋਗੀ ਸਰੋਤਾ ਬਣਨਾ ਚਾਹੀਦਾ ਹੈ। ਚੁੱਪ ਰਹੋ, ਅੱਖਾਂ ਵਿੱਚ ਦੇਖੋ, ਸਿਰ ਹਿਲਾ ਕੇ ਹੌਸਲਾ ਦਿਓ। ਜੇ ਉਹ ਸੱਚਮੁੱਚ ਕਿਸੇ ਸ਼ਬਦ ਤੇ ਅਟਕ ਜਾਣ ਅਤੇ ਮਦਦ ਮੰਗਣ ਤਾਂ ਪਿਆਰ ਨਾਲ ਦੱਸੋ।
ਧੀਰਜ ਦਾ ਮਤਲਬ ਹੈ ਉਹਨਾਂ ਨੂੰ ਆਪਣੀ ਰਫ਼ਤਾਰ ਨਾਲ ਗੱਲ ਪੂਰੀ ਕਰਨ ਦਾ ਸਨਮਾਨ ਦੇਣਾ।
ਠੀਕ ਹੈ, ਇਹ ਬਹੁਤ ਸਪਸ਼ਟ ਹੋ ਗਿਆ। ਹੁਣ ਦੂਜੇ ਨੁਕਤੇ ਤੇ ਆਉਂਦੇ ਹਾਂ, ਜੋ ਲਿਖਤ ਵਿੱਚ ਦਿੱਤਾ ਗਿਆ ਹੈ ਤੇ ਜਿਸ ਤੇ ਮੈਨੂੰ ਥੋੜਾ ਇਤਰਾਜ਼ ਹੋ ਸਕਦਾ ਹੈ। ਲਿਖਤ ਕਹਿੰਦੀ ਹੈ, ਬੱਚਿਆਂ ਵਾਂਗ ਲਾਡ ਕਰੋ।
ਹਾਂ।
ਕੀ ਇਸ ਨਾਲ ਉਹਨਾਂ ਨੂੰ ਇਹ ਮਹਿਸੂਸ ਨਹੀਂ ਹੋਵੇਗਾ ਕਿ ਅਸੀਂ ਉਹਨਾਂ ਨੂੰ ਛੋਟਾ ਸਮਝ ਰਹੇ ਹਾਂ? ਕੀ ਇਹ ਉਹਨਾਂ ਦੀ ਇੱਜ਼ਤ ਘਟਾਉਣ ਵਾਲੀ ਗੱਲ ਨਹੀਂ?
ਦੇਖੋ, ਇਹ ਤੁਲਨਾ ਸ਼ਬਦਾਂ ਤੇ ਨਹੀਂ, ਭਾਵਨਾ ਤੇ ਕੇਂਦਰਿਤ ਹੈ। ਮਤਲਬ ਇਹ ਨਹੀਂ ਕਿ ਉਹਨਾਂ ਨਾਲ ਬੱਚਿਆਂ ਵਰਗਾ ਸਲੂਕ ਕਰੋ।
ਜਾਂ ਬੁੱਧੂ ਸਮਝੋ।
ਨਹੀਂ, ਇਸ ਦਾ ਅਸਲ ਮਤਲਬ ਹੈ ਕਿ ਜਿਸ ਤਰ੍ਹਾਂ ਅਸੀਂ ਇੱਕ ਬੱਚੇ ਦੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰਦੇ ਹਾਂ, ਉਸ ਦੀ ਤੋਤਲੀ ਬੋਲੀ ਦਾ ਆਨੰਦ ਮਾਣਦੇ ਹਾਂ, ਉਸੇ ਤਰ੍ਹਾਂ ਦੀ ਬਿਨਾਂ ਸ਼ਰਤ ਸਵੀਕਰਤੀ ਅਸੀਂ ਆਪਣੇ ਬਜ਼ੁਰਗਾਂ ਲਈ ਰੱਖੀਏ।
ਅੱਛਾ।
ਜਦੋਂ ਇੱਕ ਬੱਚਾ ਇੱਕੋ ਕਹਾਣੀ ਦਸ ਵਾਰ ਸੁਣਾਉਣ ਲਈ ਕਹਿੰਦਾ ਹੈ, ਤਾਂ ਅਸੀਂ ਖੁਸ਼ੀ-ਖੁਸ਼ੀ ਸੁਣਾਉਂਦੇ ਹਾਂ। ਪਰ ਜਦੋਂ ਇੱਕ ਬਜ਼ੁਰਗ ਇੱਕੋ ਗੱਲ ਦੁਹਰਾਉਂਦਾ ਹੈ, ਅਸੀਂ ਖਿਝ ਜਾਂਦੇ ਹਾਂ। ਲੇਖਕ ਪੁੱਛ ਰਿਹਾ ਹੈ, ਕਿਉਂ?
ਹਾਂ, ਫਰਕ ਕਿਉਂ ਹੈ?
ਫਰਕ ਸਿਰਫ ਸਾਡੇ ਨਜ਼ਰੀਏ ਦਾ ਹੈ। ਮਕਸਦ ਗਲਤੀਆਂ ਠੀਕ ਕਰਨਾ ਨਹੀਂ, ਸਗੋਂ ਰਿਸ਼ਤੇ ਦਾ ਆਨੰਦ ਮਾਣਨਾ ਹੋਣਾ ਚਾਹੀਦਾ ਹੈ।
ਇਸ ਤਰ੍ਹਾਂ ਦੇਖਿਆ ਜਾਵੇ ਤਾਂ ਗੱਲ ਸਮਝ ਆਉਂਦੀ ਹੈ। ਮਤਲਬ ਧਿਆਨ ਉਹਨਾਂ ਦੀ ਕਾਰਗੁਜ਼ਾਰੀ ਤੇ ਨਹੀਂ, ਉਹਨਾਂ ਦੀ ਹੋਂਦ ਤੇ ਹੋਣਾ ਚਾਹੀਦਾ ਹੈ। ਤੇ ਤੀਜਾ ਨੁਕਤਾ, ਜੋ ਸ਼ਾਇਦ ਅੱਜ ਦੇ ਜ਼ਮਾਨੇ ਵਿੱਚ ਸਭ ਤੋਂ ਔਖਾ ਹੈ।
ਕਿਹੜਾ?
ਅੱਖਾਂ ਦਾ ਸੰਪਰਕ ਤੇ ਪੂਰਾ ਧਿਆਨ। ਲਿਖਤ ਕਹਿੰਦੀ ਹੈ ਕਿ ਗੱਲ ਕਰਦੇ ਸਮੇਂ ਆਪਣਾ ਫੋਨ ਪਰਾਂ ਰੱਖ ਦਿਓ। ਇਹ ਸੁਣਨ ਨੂੰ ਬਹੁਤ ਸੌਖਾ ਹੈ, ਪਰ ਅਮਲ ਵਿੱਚ
ਬਹੁਤ ਮੁਸ਼ਕਿਲ ਹੈ। ਤੇ ਇਹ ਸਿਰਫ ਇੱਕ ਚੰਗੀ ਆਦਤ ਨਹੀਂ, ਇਹ ਪਿਛਲੇ ਦੋ ਨੁਕਤਿਆਂ ਨੂੰ ਲਾਗੂ ਕਰਨ ਦਾ ਇੱਕੋ ਇੱਕ ਤਰੀਕਾ ਹੈ।
ਉਹ ਕਿਵੇਂ?
ਜਦੋਂ ਤੁਹਾਡਾ ਫੋਨ ਹੱਥ ਵਿੱਚ ਹੁੰਦਾ ਹੈ, ਤਾਂ ਤੁਹਾਡਾ ਦਿਮਾਗ ਤੇਜ਼ ਫਲੂਇਡ ਇੰਟੈਲੀਜੈਂਸ ਵਾਲੇ ਮੋਡ ਵਿੱਚ ਹੁੰਦਾ ਹੈ। ਨੋਟੀਫਿਕੇਸ਼ਨ, ਤੇਜ਼ ਜਵਾਬ, ਮਲਟੀਟਾਸਕਿੰਗ।
ਹਾਂ, ਸਹੀ ਗੱਲ ਹੈ।
ਤੁਸੀਂ ਉਸ ਮਾਨਸਿਕ ਸਥਿਤੀ ਵਿੱਚ ਰਹਿ ਕੇ ਇੱਕ ਹੌਲੀ, ਡੂੰਘੀ, ਕ੍ਰਿਸਟਲਾਈਜ਼ਡ ਗੱਲਬਾਤ ਕਰ ਹੀ ਨਹੀਂ ਸਕਦੇ। ਫੋਨ ਪਰਾਂ ਰੱਖਣਾ ਸਿਰਫ ਇੱਜ਼ਤ ਦੇਣ ਦਾ ਪ੍ਰਤੀਕ ਨਹੀਂ, ਇਹ ਆਪਣੇ ਦਿਮਾਗ ਨੂੰ ਸਹੀ ਗੇਅਰ ਵਿੱਚ ਪਾਉਣ ਦਾ ਤਰੀਕਾ ਹੈ।
ਹੂੰ।
ਜਦੋਂ ਤੁਸੀਂ ਉਹਨਾਂ ਦੀ ਅੱਖਾਂ ਵਿੱਚ ਦੇਖਦੇ ਹੋ, ਤਾਂ ਤੁਸੀਂ ਸਿਰਫ ਆਪਣਾ ਸਮਾਂ ਨਹੀਂ, ਆਪਣਾ ਪੂਰਾ ਧਿਆਨ ਦੇ ਰਹੇ ਹੁੰਦੇ ਹੋ ਤੇ ਉਹ ਇਸ ਗੱਲ ਨੂੰ ਮਹਿਸੂਸ ਕਰਦੇ ਹਨ।
ਤਾਂ ਜੇਕਰ ਅਸੀਂ ਇਸ ਸਭ ਨੂੰ ਜੋੜ ਕੇ ਦੇਖੀਏ, ਬਾਇਓਲੋਜੀ ਨੂੰ ਸਮਝਣਾ, ਉਮੀਦਾਂ ਬਦਲਣਾ, ਗੱਲਬਾਤ ਦੇ ਤਰੀਕੇ ਬਦਲਣਾ, ਇਹ ਸਭ ਦਾ ਵੱਡਾ ਮਕਸਦ ਕੀ ਹੈ? ਲਿਖਤ ਇਸ ਬਾਰੇ ਕੀ ਕਹਿੰਦੀ ਹੈ?
ਲਿਖਤ ਦਾ ਅੰਤਿਮ ਹਿੱਸਾ ਇਹ ਸਭ ਨੂੰ ਇੱਕ ਬਹੁਤ ਹੀ ਖੂਬਸੂਰਤ ਢੰਗ ਨਾਲ ਜੋੜਦਾ ਹੈ। ਇਹ ਕਹਿੰਦਾ ਹੈ ਕਿ ਜੋ ਉਹ ਅੱਜ ਹਨ, ਉਹੀ ਕੱਲ੍ਹ ਨੂੰ ਅਸੀਂ ਹੋਣਾ ਹੈ।
ਜੀਵਨ ਦਾ ਚੱਕਰ।
ਹਾਂ, ਇਹ ਇੱਕ ਚੱਕਰ ਹੈ ਜੋ ਘੁੰਮ ਕੇ ਸਾਡੇ ਤੇ ਵੀ ਆਉਣਾ ਹੈ। ਜਦੋਂ ਅਸੀਂ ਧੀਰਜ ਨਾਲ ਉਹਨਾਂ ਦੀਆਂ ਹੌਲੀ ਗੱਲਾਂ ਸੁਣਦੇ ਹਾਂ, ਤਾਂ ਅਸੀਂ ਸਿਰਫ ਉਹਨਾਂ ਦੀ ਸੇਵਾ ਨਹੀਂ ਕਰ ਰਹੇ, ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ, ਆਪਣੇ ਬੱਚਿਆਂ ਲਈ ਇੱਕ ਮਿਸਾਲ ਕਾਇਮ ਕਰ ਰਹੇ ਹੁੰਦੇ ਹਾਂ।
ਉਹ ਕਿਤਾਬਾਂ ਤੋਂ ਨਹੀਂ ਸਿੱਖਣਗੇ।
ਨਹੀਂ, ਉਹ ਸਾਨੂੰ ਦੇਖ ਕੇ ਸਿੱਖਣਗੇ। ਸਾਡਾ ਅੱਜ ਦਾ ਧੀਰਜ ਸਾਡੇ ਆਪਣੇ ਭਵਿੱਖ ਲਈ ਇੱਕ ਨਿਵੇਸ਼ ਹੈ।
ਇਸ ਵਿੱਚ ਇੱਕ ਘਰ ਦੀ ਨੀਂਹ ਵਾਲੀ ਮਿਸਾਲ ਵੀ ਹੈ, ਜਿਸ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਕਿ ਬਜ਼ੁਰਗ ਘਰ ਦੀ ਨੀਂਹ ਵਰਗੇ ਹੁੰਦੇ ਹਨ। ਭਾਵੇਂ ਨੀਂਹ ਦਿਖਾਈ ਨਾ ਦੇਵੇ, ਪਰ ਪੂਰੀ ਇਮਾਰਤ ਉਸੇ ਦੇ ਸਹਾਰੇ ਖੜ੍ਹੀ ਹੁੰਦੀ ਹੈ।
ਹਾਂ, ਤੇ ਉਸ ਨੀਂਹ ਨੂੰ ਸਿਰਫ ਰੋਟੀ ਕੱਪੜੇ ਦੇ ਗਾਰੇ ਨਾਲ ਮਜ਼ਬੂਤ ਨਹੀਂ ਰੱਖਿਆ ਜਾ ਸਕਦਾ। ਉਸ ਨੂੰ ਸਤਕਾਰ, ਧਿਆਨ ਅਤੇ ਪਿਆਰ ਦੀ, ਕੀ ਕਹਿੰਦੇ ਨੇ, ਸਿਲਾਬ ਦੀ ਲੋੜ ਹੁੰਦੀ ਹੈ।
ਵਾਹ!
ਜਦੋਂ ਅਸੀਂ ਉਹਨਾਂ ਨੂੰ ਅਣਗੌਲਿਆ ਕਰਦੇ ਹਾਂ, ਤਾਂ ਅਸੀਂ ਅਸਲ ਵਿੱਚ ਆਪਣੇ ਹੀ ਘਰ ਦੀਆਂ ਕੰਧਾਂ ਵਿੱਚ ਤਰੇੜਾਂ ਪਾ ਰਹੇ ਹੁੰਦੇ ਹਾਂ। ਉਹਨਾਂ ਦੀ ਕ੍ਰਿਸਟਲਾਈਜ਼ਡ ਇੰਟੈਲੀਜੈਂਸ, ਉਹਨਾਂ ਦੀਆਂ ਕਹਾਣੀਆਂ, ਤਜਰਬੇ, ਦੁਆਵਾਂ, ਇਹੀ ਉਹ ਸੀਮੰਟ ਹੈ ਜੋ ਪਰਿਵਾਰ ਨੂੰ ਜੋੜ ਕੇ ਰੱਖਦਾ ਹੈ।
ਤਾਂ ਅੱਜ ਦੀ ਇਸ ਗੱਲਬਾਤ ਦਾ ਸਾਰ ਇਹੀ ਨਿਕਲਦਾ ਹੈ ਕਿ ਸਾਡੇ ਬਜ਼ੁਰਗਾਂ ਨਾਲ ਸਾਡਾ ਵਿਵਹਾਰ ਸਿਰਫ ਇੱਕ ਨੈਤਿਕ ਜ਼ਿੰਮੇਵਾਰੀ ਨਹੀਂ, ਸਗੋਂ ਇੱਕ ਸਮਝਦਾਰੀ ਭਰਿਆ ਕਦਮ ਹੈ।
ਬਿਲਕੁਲ।
ਇਹ ਸਮਝਣਾ ਕਿ ਬੁਢਾਪਾ ਇੱਕ ਕੁਦਰਤੀ ਪ੍ਰਕਿਰਿਆ ਹੈ, ਸਾਡਾ ਕੰਮ ਉਹਨਾਂ ਨੂੰ ਠੀਕ ਕਰਨਾ ਨਹੀਂ, ਸਗੋਂ ਆਪਣੇ ਆਪ ਨੂੰ ਉਹਨਾਂ ਦੀ ਨਵੀਂ ਹਕੀਕਤ ਦੇ ਅਨੁਸਾਰ ਢਾਲਣਾ ਹੈ।
ਬਿਲਕੁਲ। ਜਿਵੇਂ ਲਿਖਤ ਦੇ ਅਖੀਰ ਵਿੱਚ ਕਿਹਾ ਗਿਆ ਹੈ, ਆਓ ਮੋਹ ਦੀਆਂ ਤੰਦਾਂ ਨੂੰ ਇੰਨਾ ਮਜ਼ਬੂਤ ਕਰੀਏ ਕਿ ਕਿਸੇ ਵੀ ਬਜ਼ੁਰਗ ਨੂੰ ਆਪਣੇ ਹੀ ਘਰ ਵਿੱਚ ਆਪਣੇ ਹੀ ਬੱਚਿਆਂ ਦੇ ਵਿਚਕਾਰ ਓਪਰਾ ਮਹਿਸੂਸ ਨਾ ਹੋਵੇ।
ਉਹਨਾਂ ਨੂੰ ਇਹ ਅਹਿਸਾਸ ਹੋਣਾ ਚਾਹੀਦਾ ਹੈ ਕਿ ਭਾਵੇਂ ਉਹਨਾਂ ਦੀ ਰਫ਼ਤਾਰ ਹੌਲੀ ਹੋ ਗਈ ਹੈ, ਪਰ ਪਰਿਵਾਰ ਵਿੱਚ ਉਹਨਾਂ ਦੀ ਥਾਂ ਪਹਿਲਾਂ ਨਾਲੋਂ ਵੀ ਵੱਧ ਉੱਚੀ ਅਤੇ ਸਤਿਕਾਰਤ ਹੈ।
ਹਾਂਜੀ।
ਜਾਂਦੇ-ਜਾਂਦੇ ਸਰੋਤਿਆਂ ਲਈ ਇੱਕ ਸਵਾਲ ਛੱਡ ਕੇ ਜਾ ਰਹੇ ਹਾਂ, ਜਿਸ ਤੇ ਸੋਚ ਵਿਚਾਰ ਕੀਤਾ ਜਾ ਸਕਦਾ ਹੈ। ਇਸ ਨਵੀਂ ਸਮਝ ਦੇ ਆਧਾਰ ਤੇ ਇਸ ਹਫ਼ਤੇ ਉਹ ਕਿਹੜਾ ਇੱਕ ਸਵਾਲ ਹੋ ਸਕਦਾ ਹੈ ਜੋ ਅਸੀਂ ਆਪਣੇ ਘਰ ਦੇ ਕਿਸੇ ਬਜ਼ੁਰਗ ਮੈਂਬਰ ਨੂੰ ਪੁੱਛੀਏ, ਜਿਹੜਾ ਉਹਨਾਂ ਦੀ ਫਲੂਇਡ ਯਾਦਾਸ਼ਤ ਨੂੰ ਪਰਖਣ ਦੀ ਬਜਾਏ ਉਹਨਾਂ ਦੀ ਕ੍ਰਿਸਟਲਾਈਜ਼ਡ ਸੂਝ-ਬੂਝ ਅਤੇ ਤਜਰਬੇ ਦੇ ਖਜ਼ਾਨੇ ਨੂੰ ਖੋਲ੍ਹੇ?